ਮੈਨੂੰ ਸਤਨਾਮ ਕਹਿੰਦਾ ਬਾਬਾ ਲੱਗ ਦਾ ਪਤਾ, ਮੇਰੀ ਵੀਡੀਓ ਬਣਾ ਲਾ।
ਪੁਲਿਸ ਆਂਦੀ, ਪੁਲਿਸ ਆਂਦੀ।
ਉਦੋਂ ਸਾਨੂੰ ਫੜ ਕੇ ਗਾੜੀਆਂ ਵੀ ਲੈ ਜਾਂਦੇ, ਲਾਠੀ ਦਾ ਸਾਨੂੰ ਕੋਲ ਦਾ ਜੇਲ੍ਹਾਂ ਦੇ। ਕਿੱਥੇ ਗਏ ਪੁਲਿਸ ਪ੍ਰਸ਼ਾਸਨ ਦੇ ਬੰਦੇ? ਮੈਂ ਭਾਜੀ ਅੱਜ ਘਰ ਆਪਣੇ ਆਹ ਵਿਸਫੋਟ ਕਰਾ ਸਿਲੰਡਰ ਦੇ ਦਾ। ਮੈਂ ਆਪਣੇ ਘਰ ਅੰਦਰ ਅੱਗ ਲੱਗੀ ਦੀ ਆ, ਪੁਲਿਸ ਪ੍ਰਸ਼ਾਸਨ ਨੇ ਭਾਜੀ ਆਏ ਅੱਗ ਲਾਤੀ ਅੰਦਰ, ਸਾਰਾ ਕੁਝ ਸੜ ਗਿਆ। ਮੈਂ ਸਿਲੰਡਰ ਦੇ ਨਾਲ ਆਹ ਦੇਖ ਲਓ, ਮੈਂ ਅੱਗ ਲਾ ਕੇ ਸਿਲੰਡਰ ਭਰੇ ਦਾ। ਆਹ ਦੇਖੋ ਭਾਜੀ, ਬਾਤ ਸੁਣੋ, ਸਿਲੰਡਰ ਭਰੇ ਦਾ। ਮੈਂ ਅੰਦਰ ਵਿਸਫੋਟ ਕਰ ਲੈਣਾ, ਮੈਂ ਮਰਨਾ ਮਨਜ਼ੂਰ ਕਰ ਲਾਂਗਾ, ਪਰ ਮੈਂ ਪੁਲਿਸ ਦੇ ਹੱਥ ਨਹੀਂ ਆਉਣਾ। ਪੁਲਿਸ ਬਹੁਤ ਧੱਕਾ ਕਰਦੀ ਹੈ ਭਾਜੀ, ਬਹੁਤ ਧੱਕਾ ਕਰਦੀ ਹੈ। ਸਾਨੂੰ ਐਸਸੀ ਬਰਾਦਰੀ ਦੇਖ ਕੇ, ਸਾਸੀ ਕੌਮ ਦੇਖ ਕੇ, ਜਨਰਲ ਕਾਸਟ ਵਾਲੇ ਬੰਦੇ ਪੁਲਿਸ ਸਾਡੇ ਹੈਗੇ ਆ ਜਿਹੜੇ ਵਧੀਆ ਪੜ੍ਹੇ ਲਿਖੇ ਨਹੀਂ ਆ, ਅਨਪੜ੍ਹ ਬੰਦੇ ਆ, ਜਿੱਦਾਂ ਮਰਜ਼ੀ ਕੇਸ ਪਾ। ਮੈਂ ਆਪਣੀ ਕਹਿਣਾ ਚਾਹੁੰਦਾ ਕਿ ਜਿਹੜਾ ਉਹਨਾਂ ਨੇ ਨਵਾਂ ਮੁੱਦਾ ਚੁੱਕਿਆ NDPS ਵਾਲੇ ਕੇਸ, ਜਿਹੜੇ NDPS case ਪਾਉਂਦੇ ਪਏ ਆ, ਭਗਵੰਤ ਮਾਨ ਨੇ ਜਿਹੜਾ ਨਵਾਂ ਮੁੱਦਾ ਚੁੱਕਿਆ NDPS ਦੇ ਕੇਸ ਪਾਉਣ ਵਾਲਾ, ਉਹ ਬਿਲਕੁਲ ਗਲਤ ਹੈ, ਬਿਲਕੁਲ ਹੀ ਗਲਤ ਹੈ।
ਜਗਤਾਰਾ,
ਉਹ ਲੋਕਾਂ ਨੂੰ ਫੜ ਫੜ ਕੇ ਨਜਾਇਜ਼ ਜੇਲ੍ਹਾਂ 'ਚ ਧੱਕੀ ਜਾਂਦੇ, ਗੋਲੀਆਂ ਕੈਪਸੂਲ ਪਾਈ ਜਾਂਦੇ। 10-10 ਸਾਲ ਦੀ ਭਾਜੀ ਜੇਲ੍ਹਾਂ 'ਚ ਪਾ ਦਿੰਦੇ। ਅਸੀਂ ਆਪਣੇ ਬੱਚੇ ਕਿੱਥੋਂ ਰੋਟੀ ਖਵਾਵਾਂਗੇ? ਸਾਡੀਆਂ ਜਨਾਨੀਆਂ ਤੇ ਰੰਡੀਆਂ ਹੋ ਜਾਣੀਆਂ ਜੇਲ੍ਹਾਂ ਦੇ ਵਿੱਚ ਜਾਂਦੇ। ਸਾਡੇ ਨਿੱਕੇ ਨਿੱਕੇ ਬੱਚੇ ਰੋਟੀ ਕਿੱਥੋਂ ਖਾਣਗੇ? ਉਹਦੇ ਨਾਲੋਂ ਤੇ ਮਰਨਾ ਚੰਗਾ, ਮਰਨਾ ਚੰਗਾ।
ਉਹ ਪੰਜਾਬੀ ਸਟੇਸ਼ਨ ਵਾਲਿਆ, ਤੂੰ ਆਪਣਾ ਸਟੇਸ਼ਨ ਕਰ।
ਆਟੋ ਚਲਾਨਾ ਭਾਜੀ, ਮਾਰਕੀਟ ਦੇ ਵਿੱਚ ਪੁੱਛ ਕੇ ਦੇਖੋ, 20,000 ਰੁਪਇਆ ਦੁਕਾਨ ਦਾ ਮੇਰਾ ਸੌਦੇ ਦਾ ਉਧਾਰ ਆ, ਮੇਰੇ ਕੋਲ ਪੈਸੇ ਨਹੀਂ ਦੇਣ ਹੋਏ, ਪੂਰਾ 20,000 ਰੁਪਇਆ ਸੌਦੇ ਦਾ ਉਧਾਰ ਬਣੇਗਾ, ਉਹਨਾਂ ਕੋਲ ਪੁੱਛ ਕੇ ਦੇਖੋ। ਆ ਮੇਰੀ ਮੋਟਰ ਸੜ ਗਈ, ਮੇਰੇ ਕੋਲ ਪੈਸੇ।
ਆ ਜਾਓ, ਮੇਰਾ ਘਰ ਦੇਖੋ ਤੁਸੀਂ। ਮੇਰਾ ਘਰ ਮਹਿਲ ਦੇਖ ਲਓ ਤੁਸੀਂ, ਆ ਜਾਓ। ਜਿੱਥੇ ਲਾਈਟਾਂ ਵੀ ਹੈ ਨਹੀਂ। ਆ ਜਾਓ।
ਉਹਨਾਂ ਵੇਖਾਂ ਕਿੱਦਾਂ?
ਅੰਦਰ ਆਓ ਤੁਸੀਂ, ਅੰਦਰ ਆਓ।
ਅੰਦਰ ਹਨੇਰਾ ਹੀ ਬੜਾ।
ਅੰਦਰ ਆ ਜਾਓ, ਆ ਜਾਓ।
ਬੱਤੀਆਂ ਸੜ ਗਈਆਂ।
ਬੱਤੀਆਂ ਨਹੀਂ ਕਰਨੀਆਂ, ਆ ਜਾਓ।
ਉੱਤੇ ਆ ਜਾਓ ਭਾਜੀ, ਤੁਸੀਂ ਮਿੰਟੋ ਮਿੰਟ ਅੰਦਰ ਆ ਜਾਓ, ਆ ਜਾਓ ਅੰਦਰ।
ਯਾਰ, ਹੱਥ ਨੂੰ ਅੱਗ ਲਾਏਗਾ ਨਾਲ।
ਅਸੀਂ ਪ੍ਰਸ਼ਾਸਨ ਤੋਂ ਤੰਗ ਹੋ ਕੇ ਅੰਦਰ ਮਰ ਜਾਣਾ ਆਪਣੇ ਬੱਚੇ ਲੈ ਕੇ ਛੋਟੇ ਛੋਟੇ। ਭਾਜੀ, ਪੁਲਿਸ ਪ੍ਰਸ਼ਾਸਨ ਨੇ ਸਾਡੇ ਨਾਲ ਕੀ ਕਰਤਾ? ਆਹ ਦੇਖੋ ਪੁਲਿਸ ਪ੍ਰਸ਼ਾਸਨ, ਆਹ ਡਿਫੈਂਸ ਤੋਂ ਤੰਗ ਹੋ ਕੇ ਮਰਨ ਲੱਗੇ ਆ ਭਾਜੀ ਬੱਚਿਆਂ ਦੇ ਨਾਲ ਆਪਣੇ ਝਲੂਸੇ ਜਲਾ। ਦੇਖੋ, ਅੱਗ ਲਾਤੀ ਪੁਲਿਸ ਪ੍ਰਸ਼ਾਸਨ ਨੇ। ਕਿੱਥੇ ਗਿਆ ਭਿੰਦਾ ਹੁਣ? ਕਿੱਥੇ ਗਏ ਦੂਜੇ ਤੀਜੇ ਪੁਲਿਸ ਪ੍ਰਸ਼ਾਸਨ? ਆਹ ਦੇਖੋ ਕੀ ਕਰਤਾ ਮੇਰਾ ਹਾਲਾਤ। ਆਹ ਪੁਲਿਸ ਪ੍ਰਸ਼ਾਸਨ ਦੇ ਕੰਮ ਦੇਖੋ।
ਯਾਰ, ਤੂੰ ਅੱਗ ਥੋੜੀ ਜਿਹੀ ਬੁਝਾਉਂਦਾ ਤੇ ਅਸੀਂ ਅੰਦਰੋਂ ਵੇਖਦੇ, ਤੂੰ ਹੁਣ ਤੇ ਅੱਗ ਬਹੁਤ।
ਆ ਭਾਜੀ, ਅੰਦਰ ਵਿਸਫੋਟ ਕਰਕੇ।
ਇਹ ਕੀ ਹੈ, ਤੇਰੇ ਖੂਨ ਕਿਉਂ ਨਿਕਲਿਆ?
ਆ ਭਾਜੀ, ਸਾਰਾ ਆਹ ਪੁਲਿਸ ਪ੍ਰਸ਼ਾਸਨ ਸਤਨਾਮ ਨੇ ਭਾਜੀ ਮੈਨੂੰ ਫੜਿਆ, ਖੋਨਾ ਕੌਣ ਕਰਕੇ ਰੱਖਦਾ ਭਾਜੀ, ਮਾਰਤਾ ਕਹਿੰਦਾ ਭਾਜੀ, ਮਾਰਤਾ ਭਾਜੀ ਮੈਨੂੰ ਪੁਲਿਸ ਪ੍ਰਸ਼ਾਸਨ।